ਜਿੱਥੇ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਅਤੇ ਨਸ਼ਿਆਂ ਤੋਂ ਦੂਰ ਕਰਨ ਲਈ ਵੱਖ-ਵੱਖ ਸਮਾਜਿਕ ਜਥੇਬੰਦੀਆਂ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾਂਦੇ ਹਨ, ਉੱਥੇ ਹੀ ਫਗਵਾੜਾ ਦੇ ਨੇੜਲੇ ਪਿੰਡ ਹਰਦਾਸਪੁਰ ਦੇ ਸਮੂਹ ਨਗਰ ਵੱਲੋਂ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਲਈ ਤੀਜਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ, ਜਿੱਥੇ ਵੱਖ-ਵੱਖ ਕਲੱਬਾਂ ਦੀਆਂ ਟੀਮਾਂ ਨੇ ਹਿੱਸਾ ਲਿਆ। ਇਸ ਮੌਕੇ ਤੇ ਇੱਕ ਸੌ ਅੱਠ ਸੰਤ ਬਾਬਾ ਕ੍ਰਿਸ਼ਨ ਨਾਥ ਜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਦੇ ਹੋਏ ਇਨਾਮਾਂ ਦੀ ਵੰਡ ਕੀਤੀ। ਇਸ ਮੌਕੇ ਤੇ ਅਮਨ ਯੂ ਐਸ ਏ, ਵਿਪਨ ਕੁਮਾਰ ਗੋਰਾ ਮਜੀਠੀਆ ਹਰਦਾਸਪੁਰ, ਅਮਨ ਮਾਲਟਾ, ਸਨੀ ਯੂਕੇ, ਰਮਨੀਤ ਸਾਈਪ੍ਰੈਸ, ਬਿੱਲਾ ਜਸਕਰਨ, ਇੰਦਰਪਾਲ ਮਹੇੜੂ, ਪਰਮਜੀਤ, ਹਰਜੀਤ ਕਲੇਰ, ਦੀਪ ਹਰਦਾਸਪੁਰ ਆਦਿ ਨਗਰ ਨਿਵਾਸੀ ਹਾਜ਼ਰ ਸਨ। ਇਸ ਮੌਕੇ ਤੇ ਗੱਲਬਾਤ ਕਰਦਿਆਂ ਅਮਨ ਯੂ ਐਸ ਏ ਵਿਪਨ ਕੁਮਾਰ ਗੋਰਾ ਨੇ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਦਾ ਤਿਆਗ ਕਰਕੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਤੁਸੀਂ ਦੇਖ ਰਹੇ ਹੋ A P N news ਤੋਂ ਅਮਰਦੀਪ ਢੰਡਾ ਦੀ ਵਿਸ਼ੇਸ਼ ਰਿਪੋਰਟ।
ਛਾਤੀਆਂ ਵਾਲੇ ਵਿੱਚ ਮੈਦਾਨ ਦੇ ਬੁੱਕਦੇ ਐ ਵੀ ਭਲਵਾਨਾਂ ਦੀ ਤੋਰ ਹੋਵੇ, ਛਾਤੀ ਵਿੱਚ ਜ਼ੋਰ ਹੋਵੇ, ਚੜ੍ਹਦੀ ਜਵਾਨੀ ਫਿਰ ਹੱਕ ਤੇ ਬਿੱਲਾ ਲਵ ਤੇ ਬਿੱਲਾ ਬਿੱਲਾ ਸਾਹਮਣੇ ਵੇਖਾਂਗੇ ਬਾਹਰ ਤੇਰੇ ਬੜਾ ਧੰਨਵਾਦ ਹੈ। ਐਸ ਬੈਟਸਮੈਨ ਰੋਸ਼ਨ ਦੀ ਧਾਰੀ ਦਾ ਕੁਲਵਿੰਦਰ ਤਾਰੀ। ਹੁਣ ਹੁਣ ਮੈਂ ਵਾਹ ਜੀ ਰਵੀ ਲੱਡੂ ਲਾਗੇ ਹੋ ਜਾ ਨੌਜਵਾਨਾਂ, ਫੋਟੋ ਕਰਵਾ ਲਈਏ ਲਈ ਹੈ। ਇਹਨਾਂ ਵੀਰਾਂ ਦਾ ਵੀ ਅਸੀਂ ਧੰਨਵਾਦ ਕਰਦੇ। ਨੋਟਾਂ ਦਾ ਮੀਂਹ ਪਾ ਦਿੱਤਾ ਮੇਰੇ ਵੀਰੋ। ਮਾਨ ਸਨਮਾਨ ਪ੍ਰਾਪਤ ਕਰੇਗਾ। ਭਾਜੀ ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਦੀਪਕ ਰਮਨੀਤ ਸਿੰਘ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਹੈ, ਨਾਲ ਵੀ ਆਪਣਾ ਮਾ- ਮਾਨ ਸਨਮਾਨ ਜਿਹੜਾ ਪ੍ਰਾਪਤ ਕਰੇਗਾ। ਸਣੀ ਸਾਡਾ ਭਰਾ ਯੂਕੇ ਵਾਲਾ ਤੇ ਨਾਲ ਹਰ ਇੱਕ ਵਾਰੀ ਤਾੜੀ ਮਾਰਦੇ ਬਾਈ ਦੇ ਨਾਂ ਤੇ। ਲਿਆਕਤ ਅਲੀ ਵੀ ਆਪਣਾ ਉਹ ਵੀ ਆਪਣਾ ਮਾਣ ਜਿਹੜਾ ਪ੍ਰਾਪਤ ਕਰੇ।
ਭਾਜੀ ਦੇਖਿਓ।
ਉਧਰ ਹਰਦਾਸਪੁਰੀਆ।
ਭਾਈ ਦੇਖਿਓ।
ਭਾਜੀ, ਅੱਜ ਇਹ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ, ਕ੍ਰਿਕਟ ਟੂਰਨਾਮੈਂਟ, ਇਹ ਕਿੱਥੇ ਕਰਵਾਇਆ ਗਿਆ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਹਰਦਾਸਪੁਰ ਵਿੱਚ ਜੰਗ ਸਪੋਰਟਸ ਕਲੱਬ ਹਰਦਾਸਪੁਰ ਵੱਲੋਂ ਤੀਜਾ ਸ਼ਾਨਦਾਰ ਕ੍ਰਿਕਟ ਟੂਰਨਾਮੈਂਟ ਜਿਹੜਾ ਹੈ ਹਰਦਾਸਪੁਰ ਵਿੱਚ ਕਰਾਇਆ ਗਿਆ ਹੈ, ਤੇ ਇਹ ਜਿਹੜਾ ਟੂਰਨਾਮੈਂਟ ਆ, ਸਾਡੇ ਸਾਰੇ ਹੀ ਇਲਾਕਾ ਨਿਵਾਸੀ, ਸਾਡੇ ਐਨ ਆਰ I ਵੀਰ ਤੇ ਜਿੰਨੇ ਸਾਡੇ ਹੋਰ ਸਾਡੇ ਭਰਾ ਨੇ, ਜਿਹੜੇ ਸਾਡੇ ਬਾਹਰ ਬੈਠੇ ਹੋਏ ਨੇ ਵੀਰ, ਸਾਡੇ ਪਿੰਡ ਦੇ ਨੇ ਜਾਂ ਹੋਰ ਇਲਾਕੇ ਦੇ, ਸਾਰਿਆਂ ਦੇ ਸਹਿਯੋਗ ਨਾਲ ਕੀਤਾ ਗਿਆ ਸੀ। ਤੇ ਇਹਦੇ ਵਿੱਚ ਡੇਰਾ ਸੰਤ ਬਾਬਾ ਫੂਲਨਾਥ ਦੇ ਗੱਦੀ ਨਸ਼ੀਨ ਬਾਬਾ ਜੀ ਸੰਤ ਕ੍ਰਿਸ਼ਨ ਨਾਥ ਜੀ ਉਚੇਚੇ ਤੌਰ ਤੇ ਪਹੁੰਚੇ ਸਨ। ਤੇ ਅੱਜ ਜਿਹੜਾ ਹੈ ਇਹ ਟੂਰਨਾਮੈਂਟ ਮੁਕੰਮਲ ਪੂਰਾ ਹੋ ਗਿਆ ਹੈ ਤੇ ਇਸ ਦੇ ਵਿੱਚ ਜਿਹੜਾ ਪਹਿਲਾ ਇਨਾਮ ਹੈ ਉਹ ਸੈਫਾਬਾਦ ਦੀ ਟੀਮ ਨੂੰ ਦਿੱਤਾ ਗਿਆ ਹੈ ਤੇ ਉਹਨਾਂ ਨੂੰ ਇੱਕੀ ਹਜ਼ਾਰ ਦੀ ਰਾਸ਼ੀ ਨਾਲ ਸਨਮਾਨ ਕੀਤਾ ਗਿਆ ਹੈ। ਦੂਜਾ ਇਨਾਮ ਜਿਹੜਾ ਹੈ ਉਹ ਆਦਮਪੁਰ ਦੀ ਟੀਮ ਲੈ ਕੇ ਗਈ ਨੇ ਤੇ ਉਹਨਾਂ ਨੂੰ ਪੰਦਰਾਂ ਹਜ਼ਾਰ ਦੀ ਰਾਸ਼ੀ ਨਾਲ ਸਨਮਾਨ ਕੀਤਾ ਗਿਆ ਹੈ।
ਤੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਅਸੀਂ ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰੇ ਜਿਹੜੇ ਨੌਜਵਾਨ ਆ ਉਹ ਨਸ਼ੇ ਤੋਂ ਦੂਰ ਹੋ ਕੇ ਖੇਡ ਪ੍ਰਤੀ ਆਪਣੇ ਜਿਹੜਾ ਆ ਰੁਚੀ ਰੱਖਣ, ਤਾਂ ਜੋ ਨਸ਼ਿਆਂ ਨੂੰ ਜਿਹੜਾ ਕੋਹੜ ਜਿਹੜਾ ਆ ਇਹ ਖਤਮ ਕੀਤਾ ਜਾਵੇ। ਤੇ ਇੱਕ ਹੋਰ ਜਿਹੜੇ ਹੈਗੇ ਕਿ ਜਿਹੜੇ ਸਾਡੇ ਜਿੰਨੇ ਵੀ ਵੀਰ ਨੇ, ਸਾਡੇ ਸਾਰੇ ਨੇ, ਉਹ ਖੇਡਾਂ ਦੇ ਪ੍ਰਤੀ ਆਪਾਂ ਇਕੱਠੇ ਹੋ ਸਕੀਏ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਅ, ਆਪਾਂ ਇਕੱਠੇ ਰਹੀਏ।
Thank you. ਅਮਨ ਜੀ, ਇਸ ਕ੍ਰਿਕਟ ਟੂਰਨਾਮੈਂਟ ਨੂੰ ਲੈ ਕੇ ਦੇਖਿਆ ਗਿਆ ਕਿ ਤੁਹਾਡਾ ਵਿਸ਼ੇਸ਼ ਉਪਰਾਲਾ ਆ, ਤੁਸੀਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੇਰਾ ਬਸ ਇਹੀ ਮੈਸੇਜ, ਮੈਂ ਚਾਹੁੰਦਾ ਸੀ ਵੀ ਸਾਰੇ ਇਕੱਠੇ ਹੋਣ, ਨਸ਼ਿਆਂ ਤੋਂ ਦੂਰ ਰਹਿਣ, ਖੇਡਾਂ ਪ੍ਰਤੀ ਆਪਣਾ ਧਿਆਨ ਆਕਰਸ਼ਿਤ ਕਰਨ, ਕਿਉਂਕਿ ਮੈਂ ਇੱਥੇ ਦੇਖਦਾ ਵਾਂ ਛੋਟੇ ਛੋਟੇ ਬੱਚੇ ਨਸ਼ੇ ਕਰ ਰਹੇ ਨੇ। ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਅਸੀਂ ਇਹ ਉਪਰਾਲਾ ਕੀਤਾ ਵਾ। ਅਸੀਂ ਸਾਰਿਆਂ ਨੂੰ ਇੱਕ ਪਲੇਟਫਾਰਮ 'ਤੇ ਜੋੜਨ ਦੀ ਕੋਸ਼ਿਸ਼ ਕੀਤੀ ਆ ਅਤੇ ਮੈਂ ਚਾਹੁੰਦਾ ਵੀ ਅਗਾਂਹ ਤੋਂ ਹੋਰ ਸਾਡੇ ਨਾਲ ਆਣ ਕੇ ਜੁੜਨ ਅਤੇ ਬਸ ਇੰਨਾ ਹੀ ਆ ਮੇਰਾ। Thank.